ਲੁਧਿਆਣਾ 'ਚ ਪੁਰਾਣੀ ਕਚਹਿਰੀ ਚੌਂਕ ਦੇ ਕੋਲ ਇੰਸਪੈਕਟਰ ਦੀ ਗੱਡੀ ਨੂੰ ਪੁਲਿਸ ਨੇ ਜ਼ਬਤ ਕਰ ਲਿਆ। ਜੀ ਹਾਂ, ਟ੍ਰੈਫਿਕ ASI ਨੇ ਪੁਲਿਸ ਇੰਸਪੈਕਟਰ ਦੀ ਗੱਡੀ ਨੂੰ ਜ਼ਬਤ ਕੀਤਾ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦਾ ਚਲਾਨ ਕਰਨ ਦੇ ਬਾਅਦ ਕਾਰ ਨੂੰ ਥਾਣਾ ਕੋਤਵਾਲੀ ਦੇ ਵਿੱਚ ਬੰਦ ਕਰ ਦਿੱਤਾ ਗਿਆ। ਦਰਅਸਲ ਪੁਲਿਸ ਦਾ ਸਟicker ਲਗਾ ਕੇ ਘੁੰਮ ਰਿਹਾ ਸੀ ਪੁਲਿਸ ਇੰਸਪੈਕਟਰ ਦਾ ਭਤੀਜਾ। ਦੱਸਦੇ ਕਿ ਲਗਾਤਾਰ ਹਾਰਨ ਵਜਾਉਣ ਤੇ ਕਿਸੇ ਹੋਰ ਗੱਡੀ ਦੇ ਡਰਾਈਵਰ ਨਾਲ ਵਿਵਾਦ ਹੋ ਗਿਆ ਸੀ ਇਸ ਡਰਾਈਵਰ ਦਾ, ਜਿਸ ਤੋਂ ਬਾਅਦ ਖੂਬ ਹੰਗਾਮਾ ਵੀ ਹੋਇਆ ਸੀ ਅਤੇ ਇਸ ਹੰਗਾਮੇ ਦੀ ਸ਼ਿਕਾਇਤ ਟ੍ਰੈਫਿਕ ਪੁਲਿਸ ਕੋਲ ਪਹੁੰਚੀ ਸੀ, ਜਿਸ ਤੋਂ ਬਾਅਦ ASI ਨੇ ਉੱਥੇ ਪਹੁੰਚ ਕੇ ਇਹ ਕਾਰਵਾਈ ਕੀਤੀ। ਜੀ ਹਾਂ, ਕਾਰਵਾਈ ਦੌਰਾਨ ਇਸ ਗੱਡੀ ਨੂੰ ਘੇਰ ਲਿਆ ਗਿਆ। ਇਸ ਤੋਂ ਬਾਅਦ ਜਦ ਗੱਡੀ ਸਵਾਰ ਨੌਜਵਾਨ ਤੋਂ ਗੱਡੀ ਦੇ ਕਾਗਜ਼ ਮੰਗੇ ਗਏ ਤਾਂ ਨੌਜਵਾਨ ਕਾਗਜ਼ ਨਾ ਦਿਖਾ ਸਕਿਆ। ਪੁਲਿਸ ਨੇ ਦੱਸਿਆ ਕਿ ਹਰਿਆਣਾ ਦੇ ਪੁਲਿਸ ਇੰਸਪੈਕਟਰ ਦੀ ਇਹ ਗੱਡੀ ਹੈ ਅਤੇ ਉਸ ਦਾ ਭਤੀਜਾ ਸਟicker ਲਗਾ ਕੇ ਇਹ ਗੱਡੀ ਚਲਾ ਰਿਹਾ ਸੀ। ਟ੍ਰੈਫਿਕ ਪੁਲਿਸ ਦੇ ASI ਨੇ ਦੱਸਿਆ ਕਿ ਨੌਜਵਾਨ ਦੀ ਪਹਿਚਾਣ ਸ਼ਿਵਮ ਅਗਰਵਾਲ ਵਜੋਂ ਹੋਈ ਹੈ ਤੇ ਜਦ ਉਸ ਤੋਂ ਗੱਡੀ ਤੇ ਲੱਗੇ ਸਟicker ਬਾਰੇ ਪੁੱਛਿਆ ਗਿਆ ਤਾਂ ਉਸਨੇ ਫੋਨ ਤੇ ਆਪਣੇ ਚਾਚੇ ਨਾਲ ਗੱਲ ਕਰਵਾਈ, ਜੋ ਆਪਣੇ ਆਪ ਨੂੰ ਹਰਿਆਣਾ ਪੁਲਿਸ ਦਾ ਇੰਸਪੈਕਟਰ ਦੱਸ ਰਿਹਾ ਸੀ। ਇਸ ਨੌਜਵਾਨ ਦੀ ਗੱਡੀ ਤੇ ਪੁਲਿਸ ਦਾ ਸਟicker, ਡੇਂਜਰ ਡਰਾਈਵਿੰਗ ਅਤੇ ਸਿਕਿਉਰਿਟੀ ਨੰਬਰ ਪਲੇਟ ਨਾ ਲੱਗੇ ਹੋਣ ਦਾ ਚਲਾਨ ਕੀਤਾ ਗਿਆ।
ਤੋਂ ਡਿਊਟੀ ਅਫਸਰ ਆ ਰਹੇ ਆ, ਉਹਨਾਂ ਦੇ ਹਵਾਲੇ ਕਰਾਂਗੇ ਜਿਹੜੀ ਬਣਦੀ ਕਾਰਵਾਈ ਥਾਣੇ ਵਾਲੇ ਉਹ ਫਿਰ ਆ ਰਹੇ ਆ, ਡਿਊਟੀ ਅਫਸਰ ਆ ਰਹੇ ਆ।
ਜੀ। ਜੀ। ਓਕੇ।
ਹਾਂ।
ਉਹਨਾਂ ਇਹਨਾਂ ਦੀ ਗੱਡੀ ਦੇ ਪਿੱਛੇ ਆ ਰਿਹਾ ਸੀ।
ਅੱਛਾ ਜੀ।
ਇਹ ਗੱਡੀ ਨਿਕਲੀ ਹੈ ਪੈਵੀਲੀਅਨ ਚੋਂ ਬਾਹਰ, ਮਾਲ ਦੇ ਵਿੱਚੋਂ।
ਅੱਛਾ। ਓਕੇ।
ਨਾਲ ਇਹਨਾਂ ਦੇ ਫੈਮਿਲੀ ਸੀ।
ਅੱਛਾ ਜੀ।
ਉੱਥੇ ਲਾਈਟਸ ਤੇ ਹੋਈਆਂ ਵੀਆਂ ਸੀ।
ਅੱਛਾ।
ਇਹਨਾਂ ਨੇ ਭਾਈ ਸਾਹਿਬ ਨੇ ਦੋ ਚਾਰ ਹਾਰਨ ਮਾਰੇ।
ਅੱਛਾ।
ਇਹ ਕਹਿੰਦੇ ਆ, ਇਹਨਾਂ ਦੀ ਕੰਪਲੇਂਟ ਇਹ ਹੈ ਵੀ ਇਹਨਾਂ ਨੇ ਗੱਡੀ ਸਾਈਡ ਤੇ ਨਹੀਂ ਕੀਤੀ।
ਹਾਂ। ਅੱਛਾ।
ਤੇ ਉਸ ਤੋਂ ਬਾਅਦ ਉਹ ਕਹਿੰਦਾ, ਉਹ ਕਹਿ ਰਹੇ ਆ ਵੀ ਉਹਨਾਂ ਨੇ ਆ ਕੇ ਪਿੱਛੇ ਦੋ ਚਾਰ ਹਾਰਨ ਮਾਰੇ।
ਅੱਛਾ।
ਬਸ ਇੰਨੀ ਕੁ ਗੱਲ ਹੈ ਜੀ, ਹੋਰ ਕੁਝ ਵੀ ਨਹੀਂ। ਮੈਂ ਇਹਨਾਂ ਦੇ ਨਾਲ ਪਿੱਛੇ ਪਿੱਛੇ ਦੋ ਤਿੰਨ ਜਗ੍ਹਾ ਤੇ ਇਹਨਾਂ ਦੀ ਬਹਿਸ ਹੋਈ, ਰਾਸਤੇ 'ਚ ਇਹਨਾਂ ਨੇ ਗੱਡੀ ਰੋਕੀ, ਮੈਂ ਵੈਸੇ ਰੁਕ ਗਿਆ ਜੀ।
ਵੈਸੇ ਰੁਕੇ ਹੋਏ ਹੋ?
ਹੋਰ ਬੰਦੇ ਵੀ ਰੁਕੇ ਹੋਏ ਆ ਨਾਲ ਜੀ, ਉਹ 'ਚ ਕੀ ਗੱਲ ਹੈ? ਹਾਂਜੀ, ਜੇ ਕੋਈ ਬੰਦਾ ਬੜਾ ਜਾਂ ਛੋਟਾ ਹੈ, ਆਪਸ ਦੇ ਵਿੱਚ ਹਰੇਕ ਚੀਜ਼ ਦਾ ਕੋਈ ਹੱਲ ਗੱਲਬਾਤ ਨਾ ਹੁੰਦਾ। ਉਹ ਕਹਿ ਰਹੇ ਆ ਵੀ ਇਹਨਾਂ ਨੇ ਹਾਰਨ ਪਹਿਲਾਂ ਮੈਨੂੰ ਮਾਰੇ।
ਅੱਛਾ।
ਹੁਣ ਇਹ ਕਹਿੰਦੇ ਆ ਵੀ ਮੈਂ ਇਹਨਾਂ ਨੂੰ ਹਾਰਨ ਮਾਰੇ।
ਅੱਛਾ।
ਬਸ ਉਹ ਬੜੇ ਆ, ਉਹਨਾਂ ਨੂੰ ਬੁਰਾ ਲੱਗਿਆ ਵੀ ਸ਼ਾਇਦ ਇਹਨਾਂ ਨੇ ਹਾਰਨ ਮਾਰੇ ਆ।
ਹਾਂ।
Subscribe to One India channel and never miss an update.